ਅਸੀਂ ਜਿੱਥੇ ਵੀ ਜਾ ਰਹੇ ਹਾਂ, ਬਹੁਤ ਚੰਗੀ ਤਰੀਕੇ ਨਾਲ ਲੋਕਾਂ ਦਾ ਵਿਸ਼ਵਾਸ, ਮੈਂ ਕਹਿ ਸਕਦਾ, ਤੇ ਆਸ਼ੀਰਵਾਦ ਲੋਕਾਂ ਦਾ ਮਿਲਦਾ ਪਿਆ ਹੈ। ਲੋਕੀ ਖਹਿਰਾ ਸਾਹਿਬ ਨੂੰ ਪਸੰਦ ਕਰਦੇ ਨੇ ਕਿਉਂਕਿ ਇੱਕ ਬੁਲੰਦ ਆਵਾਜ਼ ਹੈ ਉਹ। ਲੋਕੀ ਚਾਹੁੰਦੇ ਨੇ ਕਿ ਇੱਕ ਸੰਗਰੂਰ ਨੂੰ ਬੁਲੰਦ ਆਵਾਜ਼ ਪਾਰਲੀਮੈਂਟ ਵਿੱਚ ਮਿਲੇ ਤੇ ਇਹ ਸਾਡੇ ਵਾਸਤੇ ਵੀ ਖੁਸ਼ੀ ਦੀ ਗੱਲ ਹੈ ਕਿ ਕਾਂਗਰਸ ਪਾਰਟੀ ਨੇ ਖਹਿਰਾ ਸਾਹਿਬ ਵਰਗਾ ਲੀਡਰ ਸਾਡੇ ਵਿੱਚ ਭੇਜਿਆ ਹੈ। ਤੇ ਮੈਨੂੰ ਪੂਰੀ ਉਮੀਦ ਹੈ, ਜਿਸ ਹਿਸਾਬ ਦੇ ਨਾਲ ਜਿੱਥੇ ਵੀ ਅਸੀਂ ਜਾਂਦੇ ਹਾਂ, ਲੋਕਾਂ ਦੀ ਗੱਲਬਾਤ ਸੁਣਦੇ ਹਾਂ, ਲੋਕੀ ਬੀਜੇਪੀ ਤੇ ਆਮ ਆਦਮੀ ਪਾਰਟੀ ਤੋਂ ਪਰੇਸ਼ਾਨ ਨੇ ਤੇ ਚਾਹੁੰਦੇ ਨੇ ਕਿ ਕਾਂਗਰਸ ਪਾਰਟੀ ਮੁੜ ਕੇ ਵਾਪਸ ਸੱਤਾ ਵਿੱਚ ਆਵੇ ਤੇ ਉਹਦੀ ਸ਼ੁਰੂਆਤ ਹੁਣ ਇਹ ਇਲੈਕਸ਼ਨਾਂ ਤੋਂ ਹੋਣ ਵਾਲੀ ਹੈ। ਜਿਹੜੀ ਮੈਂ ਪਹਿਲਾਂ ਗੱਲ ਕਹੀ ਜੀ, ਸਾਨੂੰ ਇੱਕ ਵੱਡਾ ਚਿਹਰਾ ਮਿਲਿਆ ਹੈ। ਖਹਿਰਾ ਸਾਹਿਬ ਦਾ ਨਾਂ ਕਿੰਨਾ ਵੱਡਾ ਹੈ, ਉਹ ਡਰਦੇ ਪਏ ਨੇ ਉਹਨਾਂ ਤੋਂ, ਤਾਂ ਹੀ ਉਹਨਾਂ ਦਾ ਨਾਂ ਲੈ ਲੈ ਕੇ ਗਲਤ ਚੀਜ਼ ਫੈਲਾਉਣ ਦੀ ਕੋਸ਼ਿਸ਼ ਕਰਦੇ ਨੇ। ਹੁਣ ਖਹਿਰਾ ਸਾਹਿਬ ਤੇ ਐਲੀਗੇਸ਼ਨ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਉਸ ਹਿਸਾਬ ਦੇ ਨਾਲ ਜੇ ਪੰਜਾਬ ਦੇ ਲੋਕਾਂ ਦਾ ਧਿਆਨ ਰੱਖਦੇ, ਉਹਨਾਂ ਦੇ ਬਾਰੇ ਸੋਚਦੇ, ਸ਼ਾਇਦ ਪੰਜਾਬ ਦੇ ਹਾਲਾਤ ਅੱਜ ਬੈਟਰ ਹੁੰਦੇ, ਕਿਸ ਤਰ੍ਹਾਂ ਚੁੱਪ ਕਰਾਉਣ ਉਹਨਾਂ ਨੂੰ। ਲੇਕਿਨ ਖਹਿਰਾ ਸਾਹਿਬ ਇੱਕ ਬੁਲੰਦ ਆਵਾਜ਼ ਹੈ, ਉਹ ਡਰਦੇ ਨਹੀਂ ਹੈ। ਉਹਨਾਂ ਨੇ ਪੰਜਾਬ ਦੇ ਹਿੱਤਾਂ ਦੀ ਗੱਲ ਹਮੇਸ਼ਾ ਕੀਤੀ ਹੈ, ਕਰਦੇ ਰਹਿਣਗੇ। ਉਹ ਆਲ ਇੰਡੀਆ ਕਿਸਾਨ ਸੈੱਲ ਦੇ ਵੀ ਚੇਅਰਮੈਨ ਨੇ ਤੇ ਇਸ ਕਰਕੇ ਜਿਹੜੇ ਕਿਸਾਨ ਸਾਡੇ ਵੀਰ ਨੇ, ਉਹ ਵੀ ਉਹਨਾਂ ਨੂੰ ਚਾਹੁੰਦੇ ਨੇ, ਕਿਉਂਕਿ ਉਹ ਸਮਝਦੇ ਨੇ ਕਿ ਖਹਿਰਾ ਸਾਹਿਬ ਇੱਕ ਇਹੋ ਜਿਹੇ ਲੀਡਰ ਤੇ ਇਨਸਾਨ ਨੇ ਜਿਹੜੇ ਕਿਸਾਨਾਂ ਦੀ ਗੱਲ ਬਹੁਤ ਚੰਗੀ ਤਰੀਕੇ ਦੇ ਨਾਲ ਪਾਰਲੀਮੈਂਟ ਵਿੱਚ ਰੱਖ ਸਕਦੇ ਹਨ।
ਤੁਸੀਂ ਹੁਣੇ ਸੁਣਿਆ, ਇੱਕ ਰਿਟਾਇਰਡ ਪ੍ਰਿੰਸੀਪਲ ਮੈਡਮ ਇਸੇ ਸ਼ਹਿਰ ਦੇ, ਉਹਨਾਂ ਨੇ ਕਿਹਾ ਕਿ ਮੈਂ ਆਪਣੀ ਸਾਰੀ ਜ਼ਿੰਦਗੀ ਕਦੀ ਕਾਂਗਰਸ ਨੂੰ ਵੋਟ ਨਹੀਂ ਪਾਈ, ਪਹਿਲੀ ਵਾਰ ਵੋਟ ਪਾਉਣ। ਇਦਾਂ ਦੇ ਅਨੇਕਾਂ, ਅਨੇਕਾਂ, ਅਨੇਕਾਂ ਹਜ਼ਾਰਾਂ ਲੋਕ ਨੇ ਜਿਹੜੇ ਸਾਰੀਆਂ ਪਾਰਟੀਆਂ ਦੇ, ਜਿਹੜੇ ਮੇਰੇ ਕੰਮ ਤੇ ਮੇਰੇ ਕਿਰਦਾਰ ਦੀ ਸਰਾਹਨਾ ਕਰ ਰਹੇ ਨੇ। ਇਹ ਉਹਦਾ ਇਨਾਮ ਦੇਣਾ ਚਾਹੁੰਦੇ ਨੇ ਮੈਨੂੰ ਵੋਟ ਪਾ ਕੇ। ਤਾਂ ਮੈਂ ਪਰਮਾਤਮਾ ਤੋਂ ਡਰ ਕੇ ਕਹਿੰਦਾ ਕਿ ਬੜੇ ਅੱਛੇ ਤਰੀਕੇ ਨਾਲ ਸ਼ਾਨਦਾਰ ਜਿੱਤ ਹੋਵੇਗੀ ਕਾਂਗਰਸ ਦੀ।
ਦੂਜੇ ਪਾਸੇ
ਇਸ ਤਰ੍ਹਾਂ ਹੁੰਦਾ ਜੀ ਕਿ ਮੇਰਾ ਕੰਮ ਹੈ ਗਵਰਨਮੈਂਟ ਨੂੰ ਆਫਰ ਕਰਨਾ ਕਿ ਮੈਂ ਆਹ ਜਿਹੜੀ ਤੁਹਾਡੀ ਸਬਸਿਡੀ ਹੈ, ਇਹ ਛੱਡਣਾ ਚਾਹੁੰਦਾ ਵਾਂ। ਉਹਦੇ ਤੇ ਗਵਰਨਮੈਂਟ ਦਾ ਫਾਲੋ ਅਪ ਐਕਸ਼ਨ ਹੁੰਦਾ, ਉਹ ਮੇਰੇ ਤੋਂ ਕੁਝ ਸਿਗਨੇਚਰਸ ਵਗੈਰਾ ਕਰਾਉਂਦੇ ਨੇ, ਫਾਰਮੈਲਿਟੀ ਸਾਈਨ ਕਰਾਉਂਦੇ ਨੇ। ਇਹ ਤਾਂ ਹੋ ਨਹੀਂ ਸਕਦਾ ਕਿ ਬਾਕੀ ਸਾਰੇ ਪੰਜਾਬ ਨੂੰ ਬਿੱਲ ਲੱਗੇ ਹੋਏ ਤੇ ਇੱਕ ਆਦਮੀ ਨੇ ਚਿੱਠੀ ਲਿਖ ਦਿੱਤੀ ਤੇ ਉਹਦਾ ਬਿੱਲ ਸ਼ੁਰੂ ਹੋ ਗਿਆ। ਮੈਂ ਤਾਂ ਹੀ ਉਹ ਤਾਂ ਲਿਖਿਆ ਸੀਗਾ ਕਿ I am willing to give up the subsidy. ਔਰ ਜਦੋਂ ਮੈਂ ਸਬਸਿਡੀ ਗਿਵ ਅਪ ਕਰੂੰਗਾ ਟਿਊਬਵੈਲਸ ਤੇ, ਮੈਂ ਐਕਸਪੈਕਟ ਕਰਦਾ ਸੀਗਾ ਕਿ ਸਾਰੇ ਐਮਐਲਏਜ਼, ਸਾਰੇ ਜਿੰਨੇ ਐਮਪੀਜ਼ ਨੇ, ਮੂਹਰੇ ਆਣ ਕੇ ਕਹਿਣਗੇ ਕਿ ਅਸੀਂ ਸਾਰੇ ਸਬਸਿਡੀ ਛੱਡਦੇ ਹਾਂ, ਕਿਉਂਕਿ ਇਹ ਗਰੀਬ ਤੱਕ ਸਬਸਿਡੀ ਮਹਿਦੂਦ ਹੋਊਗੀ ਤਾਂ ਉਹਦਾ ਜ਼ਿਆਦਾ ਫਾਇਦਾ ਗਰੀਬਾਂ ਨੂੰ ਹੋ ਸਕਦਾ। ਮੈਂ ਆਪਣੇ ਵੱਲੋਂ ਆਫਰ ਦਿੱਤੀ ਹੋਈ ਆ, the government did not decide, ਉਹਦੇ 'ਚ ਮੇਰਾ ਕੀ ਰੋਲ ਹੈ? ਦੂਜੀ ਗੱਲ ਹੈ ਕਿ ਮੈਂ ਹਰ ਗੱਲ ਦਾ ਜਵਾਬਦੇਹ ਹਾਂ ਔਰ ਮੈਨੂੰ ਇਸ ਗੱਲ ਦਾ ਹੈਰਾਨਗੀ ਆਉਂਦੀ ਕਿ ਮੈਂ ਪੰਜਾਬੀਆਂ, ਗੈਰ ਪੰਜਾਬੀਆਂ ਦਾ ਮੁੱਦਾ ਉਠਾਇਆ। ਮੈਂ ਤਾਂ ਕੋਈ ਏਡਾ ਵੱਡਾ ਬੰਦਾ ਹੀ ਨਹੀਂਗਾ। ਦੋਨਾਂ ਚੀਫ ਮਿਨਿਸਟਰ ਨੇ, ਪ੍ਰਾਈਮ ਮਿਨਿਸਟਰ ਨੇ ਮੇਰਾ ਵਿਰੋਧ ਕੀਤਾ। ਇਹਦਾ ਮਤਲਬ ਮੇਰੇ ਮੁੱਦੇ ਵਿੱਚ ਬਹੁਤ ਜਾਨ ਹੈ, ਉਸ ਮੁੱਦੇ ਤੋਂ ਘਬਰਾਉਂਦੇ ਨੇ ਔਰ ਪੰਜਾਬ ਦੇ ਹਿੱਤ ਦਾ ਮੁੱਦਾ ਵਾ। ਅਗਰ ਸਾਡਾ ਇਹ ਜਿਹੜਾ ਮੈਂ ਬਿੱਲ ਪੇਸ਼ ਕੀਤਾ, ਪ੍ਰਾਈਵੇਟ ਮੈਂਬਰਸ ਬਿੱਲ, ਕੁਲਤਾਰ ਸੰਧਵਾਂ ਦੇ ਕੋਲ, ਸਪੀਕਰ ਕੋਲ, ਉਹ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ, ਗੁਜਰਾਤ ਦੀ ਤਰਜ਼ ਤੇ, ਉੱਤਰਾਖੰਡ ਦੀ ਤਰਜ਼ ਤੇ ਅਗਰ ਹੋ ਜਾਏਗਾ ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਪੰਜਾਬ ਦੀ ਨੌਕਰੀ ਤੇ ਉੱਤੇ ਕੋਈ ਡਾਕਾ ਨਹੀਂ ਵੱਜੇਗਾ, ਨਾ ਕੋਈ ਹਰਿਆਣੇ ਵਾਲਾ, ਨਾ ਕੋਈ ਰਾਜਸਥਾਨ, ਨਾ ਦਿੱਲੀ ਦਾ ਕੋਈ ਇਹ ਨੌਕਰੀ ਸਾਡੇ ਕੋਲ ਲਿਜਾ ਸਕੇਗਾ। Lastly, I want to say ਕਿ ਮੈਂ ਤਾਂ ਆਨਸਰੇਬਲ ਹਾਂ ਸਾਰੀ ਮੀਡੀਆ ਨੂੰ। ਜਿਹੜੇ ਅਸੀਂ ਇਲਜ਼ਾਮ ਲਾਉਂਦੇ ਆ, ਇਲਜ਼ਾਮ ਕੀ, ਜਿਹੜੀਆਂ ਅਸੀਂ ਠੋਸ ਗੱਲਾਂ ਕਰਦੇ, ਜਿਵੇਂ ਇੱਕ ਵੀਡੀਓ ਪੇਸ਼ ਕੀਤੀ ਮੈਂ ਗਵਰਨਰ ਪੰਜਾਬ ਨੂੰ, ਗਵਰਨਰ ਪੰਜਾਬ ਨੇ ਉਹਨੂੰ ਵੈਰੀਫਾਈ ਕਰਾਇਆ from the forensic lab Chandigarh, ਔਰ ਉਸਨੇ ਚਿੱਠੀ ਲਿਖੀ ਰਾਜਪਾਲ ਪੰਜਾਬ ਨੇ ਕਿ ਇਹ ਤੇਰਾ ਮਿਨਿਸਟਰ ਦਾ ਇਮੋਰਲ ਐਕਸ਼ਨ ਹੈ, ਇਹਨੂੰ ਤੁਰੰਤ ਕੈਬਨਿਟ ਚੋਂ ਇਹਨੂੰ ਡਿਸਮਿਸ ਕੀਤਾ ਜਾਵੇ।
ਸਾਰੇ ਮਿਲੇ ਹੈ ਜੀ। ਰਾਜਵਿੰਦਰ ਸਿੰਘ ਜੀ ਹੈ, ਸਰਦਾਰ ਮਨਤਾਰ ਸਿੰਘ ਬਰਾੜ ਹੈ, ਜਿਹੜੇ ਰਾਜਵਿੰਦਰ ਸਿੰਘ ਦੇ ਇਲੈਕਸ਼ਨ ਏਜੰਟ ਵੀ ਹੈ। ਜਿਸ ਦਿਨ ਕਾਗਜ਼ਾਂ ਦੀ ਆਬਜੈਕਸ਼ਨ ਦੀ ਮਿਤੀ ਸੀ, ਉਸ ਦਿਨ ਸਾਡੇ ਕੈਂਡੀਡੇਟ ਦੇ ਬਿਹਾਫ ਤੇ ਬਰਾੜ ਸਾਹਿਬ ਨੇ ਇੱਕ ਆਬਜੈਕਸ਼ਨ ਫਾਈਲ ਕੀਤਾ ਸੀ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ ਕਰਮਜੀਤ ਅਨਮੋਲ, ਉਹ ਇੱਕ ਰਿਜ਼ਰਵ ਹਲਕੇ ਤੋਂ ਇਲੈਕਸ਼ਨ ਲੜ ਰਿਹਾ ਹੈ, ਜਦੋਂ ਕਿ ਉਹ ਐਸਸੀ ਕਮਿਊਨਿਟੀ ਨੂੰ ਬਿਲੋਂਗ ਨਹੀਂ ਕਰਦਾ, ਉਹ ਮਰਾਸੀ ਭਾਈਚਾਰੇ ਨੂੰ ਬਿਲੋਂਗ ਕਰਦਾ ਹੈ, ਜਿਹੜੀ ਕਿ ਗਵਰਨਮੈਂਟ ਆਫ ਇੰਡੀਆ ਤੇ ਗਵਰਨਮੈਂਟ ਆਫ ਪੰਜਾਬ ਦੇ ਨੋਟੀਫਿਕੇਸ਼ਨ ਦੇ ਹਿਸਾਬ ਨਾਲ ਬੀਸੀ ਕਮਿਊਨਿਟੀ ਚ ਆਉਂਦੀ ਹੈ। ਸਾਨੂੰ ਇਹ ਸੂਚਨਾ ਮਿਲੀ ਸੀ ਕਿ ਇਹਦਾ ਸਕੂਲ ਦਾ ਦਾਖਲਾ ਤੇ ਖਾਰਜ ਰਜਿਸਟਰ ਹੈ ਜਿਹੜਾ, ਉਹਦੇ ਵਿੱਚ ਦਰਜ ਹੈ। ਜਿਸ ਦਿਨ ਇਹ ਸਕੂਲ ਦੇ ਵਿੱਚ ਦਾਖਲਾ ਲੈਂਦਾ ਹੈ, ਉਹਦੇ ਵਿੱਚ ਵੀ ਦਰਜ ਹੈ ਕਿ ਇਹ ਮਰਾਸੀ ਭਾਈਚਾਰੇ ਨੂੰ ਬਿਲੋਂਗ ਕਰਦਾ ਹੈ, ਇਹਦੀ ਜਾਤੀ ਮਰਾਸੀ ਹੈ। ਜਿਸ ਦਿਨ ਇਹ ਸਕੂਲ ਛੱਡਦਾ ਹੈ, ਉਸ ਦਿਨ ਵੀ ਸਕੂਲ ਲੀਵਿੰਗ ਸਰਟੀਫਿਕੇਟ ਵੇਲੇ ਉਹ ਸਕੂਲ ਖਾਰਜ ਰਜਿਸਟਰ 'ਚ ਦਰਜ ਹੈ ਕਿ ਇਹ ਮਰਾਸੀ ਭਾਈਚਾਰੇ ਨੂੰ, ਮਰਾਸੀ ਜਾਤੀ ਨੂੰ ਬਿਲੋਂਗ ਕਰਦਾ ਹੈ। ਅਸੀਂ ਡਿਪਟੀ ਕਮਿਸ਼ਨਰ, ਜਿਹੜਾ ਕਿ ਸਾਡਾ ਡਿਸਟ੍ਰਿਕਟ ਇਲੈਕਸ਼ਨ ਅਫਸਰ ਵੀ ਹੈ, ਉਹਨੂੰ ਇਹ ਕੰਪਲੇਂਟ ਦਿੱਤੀ ਸੀ ਕਿ ਨਾ ਇਹਦਾ ਸਕੂਲ ਚੋਂ ਇਹਦਾ ਓਰੀਜਨਲ ਰਿਕਾਰਡ ਮੰਗਾਇਆ ਜਾਵੇ, ਇਹਦੇ ਕਾਗਜ਼ ਰੱਦ ਕੀਤੇ ਜਾਣ, ਕਿਉਂਕਿ ਇਹ ਕਿਸੇ ਜੈਨੂਇਨ ਐਸਸੀ ਭਾਈਚਾਰੇ, ਮਜ਼੍ਹਬੀ ਸਿੱਖ ਭਾਈਚਾਰੇ ਦਾ ਹੱਕ ਮਾਰ ਰਿਹਾ ਹੈ।
ਮਾਨਯੋਗ ਏਡੀਸੀ ਸਾਹਿਬ ਨੂੰ ਅੱਜ ਜੋ ਕਰਮਜੀਤ ਅਨਮੋਲ ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ ਫਰੀਦਕੋਟ ਤੋਂ ਰਿਜ਼ਰਵ ਤੋਂ ਉਮੀਦਵਾਰ ਨੇ, ਉਹਨਾਂ ਦੇ ਖਿਲਾਫ ਉਹਨਾਂ ਨੇ ਜੋ ਗਲਤ ਝੂਠਾ ਜਾਤੀ ਸਰਟੀਫਿਕੇਟ ਬਣਾ ਕੇ ਗੁੰਮਰਾਹ ਕਰਕੇ ਉਮੀਦਵਾਰ ਦੇ ਕਾਗਜ਼ ਦਾਖਲ ਕੀਤੇ ਹਨ, ਉਹਨਾਂ ਦੇ ਖਿਲਾਫ ਕਾਰਵਾਈ ਦੀ ਮੰਗ ਦੇ ਨੂੰ ਲੈ ਕੇ ਔਰ ਵਿਦ ਸਬੂਤ ਅਸੀਂ ਏਡੀਸੀ ਸਾਹਿਬ ਨੂੰ ਅੱਜ ਇੱਕ ਐਪਲੀਕੇਸ਼ਨ ਦਿੱਤੀ ਹੈ ਕਿ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾ ਸਕੇ ਔਰ ਜੋ ਵੀ ਇਹਦੇ ਵਿੱਚ ਇਨਵੋਲਵ ਹੈ, ਉਹਨਾਂ ਦਾ ਝੂਠਾ ਜਾਤੀ ਸਰਟੀਫਿਕੇਟ ਬਣਾਉਣ ਦੇ ਵਿੱਚ ਉਹਨਾਂ ਤੇ ਬਣਦੀ ਕਾਰਵਾਈ ਕਰਕੇ ਉਹਨਾਂ ਤੇ ਪਰਚਾ ਕੱਟਿਆ ਜਾਵੇ। ਉਹ ਇਸ ਤੋਂ ਇਲਾਵਾ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਇਹ ਰਿਜ਼ਰਵ ਜਿਹੜੀ ਇਹ ਸੀਟ ਹੈ, ਇਹਦੇ ਤੇ ਰਿਜ਼ਰਵ ਕੈਟਾਗਰੀ ਦਾ ਹੱਕ ਮਾਰਨ ਦੇ ਲਈ, ਹੱਕ ਮਾਰਨ ਦੀ ਨੀਤ ਨਾਲ ਇਹ ਇਹਨਾਂ ਨੇ ਝੂਠਾ ਜਾਤੀ ਸਰਟੀਫਿਕੇਟ ਬਣਾ ਕੇ ਇਹ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਇਹ ਉਮੀਦਵਾਰ ਜਿਹੜਾ ਉਹ ਬਣੇ ਨੇ ਤੇ ਮੈਂ ਚਾਹੁੰਦਾ ਕਿ ਉਹਨਾਂ ਦੀ ਜਿਹੜੀ ਹੈ ਉਮੀਦਵਾਰੀ ਵੀ ਰੱਦ ਹੋਵੇ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾ ਸਕੇ।
ਵੱਖ-ਵੱਖ ਕਾਲਜਾਂ ਦੇ ਵਿੱਚੋਂ, ਅਮਲੋਹ ਦੇ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਵਿੱਚੋਂ ਅੱਜ ਨੌਜਵਾਨ ਆਏ ਨੇ ਤੇ ਨੌਜਵਾਨ ਕਈ ਪਰਿਵਾਰ ਇਹੋ ਜਿਹੇ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਸ਼ਾਮਲ ਕੀਤਾ ਹੈ। ਸੋ ਮੈਂ ਸਾਰੇ ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਤੇ ਵਿਸ਼ਵਾਸ ਦਿਵਾਉਂਦੇ ਹਾਂ ਕਿ ਸ਼੍ਰੋਮਣੀ ਅਕਾਲੀ ਇੱਕ ਅਜਿਹੀ ਪਾਰਟੀ ਹੈ ਜਿਨ੍ਹਾਂ ਨੇ ਸਦਾ ਨੌਜਵਾਨਾਂ ਦੀ, ਚਾਹੇ ਐਸਓਈ ਦੇ ਰਾਹੀਂ ਹੋਵੇ, ਚਾਹੇ ਯੂਥ ਅਕਾਲੀ ਦਲ ਦੇ ਰਾਹੀਂ ਹੋਵੇ, ਨੌਜਵਾਨਾਂ ਦੀ ਬਾਂਹ ਫੜੀ ਆ ਤੇ ਨੌਜਵਾਨਾਂ ਨੂੰ ਬਣਦਾ ਸਰਕਾਰ ਮਾਣ ਸਤਿਕਾਰ ਦਿੱਤਾ ਗਿਆ, ਬਣਦੇ ਅਹੁਦੇ ਦਿੱਤੇ ਗਏ ਨੇ। ਸੋ ਇਸ ਕਰਕੇ ਇਹਨਾਂ ਨੌਜਵਾਨਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ 1 ਤਰੀਕ ਨੂੰ ਜਿਹੜੀ ਪਾਰਲੀਮੈਂਟ ਦੀ ਚੋਣ ਹੋਣ ਜਾ ਰਹੀ ਹੈ, ਉਹ 'ਚ ਵੱਧ ਤੋਂ ਵੱਧ ਆਪਾਂ ਬਿਕਰਮ ਸਿੰਘ ਖਾਲਸੇ ਵੋਟਾਂ ਪਾ ਕੇ ਕਾਮਯਾਬ ਕਰੀਏ। ਤੇ ਇਹਨਾਂ ਨੂੰ ਵੀ ਨਾਲ ਬੇਨਤੀ ਕੀਤੀ, ਇਕੱਲੇ ਇਕੱਲੇ ਪਿੰਡ ਪਿੰਡ ਜਾ ਕੇ ਕਮੇਟੀਆਂ ਬਣਾਈਏ, ਇਕੱਲੇ ਇਕੱਲੇ ਵਾਰਡ ਜਾ ਕੇ ਕਮੇਟੀਆਂ ਬਣਾਈਏ, ਤਾਂ ਕਿ ਆਪਾਂ ਇਲੈਕਸ਼ਨ ਨੂੰ ਵਧੀਆ ਹੁਲਾਰਾ ਦੇ ਸਕੀਏ, ਇਲੈਕਸ਼ਨ ਨੂੰ ਜਿੱਤ ਸਕੀਏ। ਸੋ ਇਸ ਕਰਕੇ ਮੈਂ ਸਾਰੇ ਨੌਜਵਾਨਾਂ ਨੂੰ ਵਧਾਈ ਦੇਣਾ ਚਾਹੁੰਦਾ ਤੇ ਸਭ ਦਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਸ਼੍ਰੋਮਣੀ ਅਕਾਲੀ ਦਾ ਭਰੋਸਾ ਪ੍ਰਗਟ ਕੀਤਾ ਤੇ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਵਿੱਚ ਵੀ ਗਿਆ, ਕੋਈ ਸੁਣੇ ਤਾਂ ਸਹੀ। ਸਵਾਲ ਦਾ ਮੈਂ ਜਵਾਬ ਦੇ ਸਕਦਾ, ਜੇਕਰ ਜੇ ਸਵਾਲ ਵੀ ਆਪ ਕਰਨ, ਜਵਾਬ ਵੀ ਆਪ ਦੇਣ, ਤਾਂ ਮੈਂ ਕਿੱਥੋਂ ਜਵਾਬ ਦੇਵਾਂ? ਮੈਂ ਤਾਂ ਹਰ ਸਵਾਲ ਦਾ ਜਵਾਬ ਦੇ ਸਕਦਾ। ਅੱਗੋਂ ਵੀ ਤੁਹਾਡੇ ਲਈ ਪਾਰਲੀਮੈਂਟ 'ਚ ਵੀ ਕਿਸਾਨੋ ਬੋਲਿਆ ਕਰਾਂਗੇ, ਤੁਸੀਂ ਚਿੰਤਾ ਨਾ ਕਰੋ, ਪਿਆਰ ਨਾਲ ਰਹੋ। ਬਾਕੀ ਮੈਂ ਉਹਨਾਂ ਦੀ ਜ਼ੁਬਾਨ ਬਣਨਾ ਜਿਹਦੀ ਗੁਰੂ ਸਾਹਿਬ ਨੇ ਸੀਨੇ ਨਾਲ ਲਾਇਆ ਸੀ, ਲੇਕਿਨ ਉਹਨਾਂ ਦੀ ਸਾਂਝ ਕਿਸਾਨਾਂ ਨਾਲ ਹਮੇਸ਼ਾ ਰਹੀ ਹੈ। ਮੈਂ ਨਹੀਂ ਚਾਹੁੰਦਾ ਪਾੜੇ ਪੈਣ, ਮੈਂ ਨਹੀਂ ਚਾਹੁੰਦਾ ਲੜਾਈਆਂ ਪੈਣ। ਇਸ ਕਰਕੇ ਪਾਰਟੀਆਂ ਦੇ ਤੇ ਨਾਅਰੇ ਲੱਗਦੇ ਰਹਿੰਦੇ। ਇੱਕ ਵਾਰੀ ਕਹੋ ਮੁਹੱਬਤ, ਮੈਂ ਕਹੂੰਗਾ ਤੁਸੀਂ ਜ਼ਿੰਦਾਬਾਦ। ਮੁਹੱਬਤ, ਆਪਸੀ ਭਾਈਚਾਰਾ, ਕਿਸਾਨ ਮਜ਼ਦੂਰ ਰਲ ਕੇ ਰਹਿਣਾ ਭਰਾਵੋ। ਸ਼ਾਂਤੀ ਬੇਟੇ, ਸ਼ਾਂਤੀ ਬਣਾ ਕੇ ਧੀਏ ਰੱਖਣਾ ਤੂੰ ਵੀ। ਇੱਥੋਂ ਤੁਹਾਨੂੰ ਵੀ ਮੇਰੀ ਬੇਨਤੀ ਆ, ਇੱਕ ਗੱਲ ਦਾ ਜਵਾਬ, ਬਸ ਤੁਸੀਂ ਇਸ ਗੱਲ ਦਾ ਜਵਾਬ ਦੇਣਾ ਚਾਹੁੰਦੇ ਹੋ, ਅਣਖ ਪੁਗਾਉਣੀ ਚਾਹੁੰਦੇ ਹੋ, ਤਾਂ ਇੱਕੋ ਹੀ ਤਰੀਕਾ ਹੈ ਤੇ ਦੇਸ਼ ਵਿੱਚ ਲੋਕਤੰਤਰ ਆ। ਇਲੈਕਸ਼ਨ ਤੇ ਆ ਕੇ ਕੋਈ ਲੀਡਰ ਕਹੇ ਨਾ ਤੁਹਾਨੂੰ ਕਿ ਭੈਣਾ ਦਾਣਾ ਪੱਕਾ ਚਾਹੀਦਾ, ਤੇ ਤੁਸੀਂ ਵੀ ਹਮੇ ਦਾਅਵੇ ਨਾਲ ਇਸ ਜੋਗੇ ਹੋ ਜਾਓ ਕਿ ਉਹ ਵੇ ਲੀਡਰਾ, ਤੈਨੂੰ ਇੱਕ ਅੱਧੀ ਬੋਰੀ ਚਾਹੀਦੀ ਤੇ ਸਾਡੇ ਘਰੋਂ ਲੈ ਜਾ। ਹੁਣ ਸਾਡਾ ਬੱਚਾ ਆਇਆ ਸੀ, ਉਹਨੇ ਸਾਨੂੰ ਇਸ ਕਾਬਲ ਕਰ ਦਿੱਤਾ। ਹੁਣ ਅਸੀਂ ਮੰਗਿਆ ਨਹੀਂ ਕਰਨਾ। ਅਸੀਂ ਕਿੰਨੀ ਦੇਰ ਨੀਲੇ ਤੇ ਪੀਲੇ ਕਾਰਡਾਂ ਦੇ ਆਸਰੇ ਰਵਾਂਗੇ? ਕਿੰਨੀ ਦੇਰ ਸੇਕ ਲੱਗੀ ਕਣਕ ਦੇ ਆਸਰੇ ਰਵਾਂਗੇ? ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾਵਾਂਗੇ, ਅਸੀਂ ਕਾਨੂੰਨ ਬਣਾਵਾਂਗੇ। ਗਰੀਬ ਦਾ ਬੱਚਾ ਵੀ ਉੱਥੇ ਪੜ੍ਹੇਗਾ ਤੇ ਅਮੀਰ ਦਾ ਬੱਚਾ ਵੀ ਉੱਥੇ ਪੜ੍ਹੇਗਾ। ਸਾਡੀਆਂ ਬੇਟੀਆਂ ਵੀ ਅਫਸਰ ਬਣ ਸਕਦੀਆਂ ਨੇ, ਆਹ ਸਾਡੀਆਂ ਧੀਆਂ ਨੇ, ਆਹ ਸਾਡੇ ਪੁੱਤਰ ਨੇ। ਇਸੇ ਤਰ੍ਹਾਂ ਪਾੜਾ ਇਹ ਹੈ ਕਿ ਗਰੀਬ ਦਾ ਬੱਚਾ ਪੜ੍ਹਨਾ ਵੀ ਚਾਹਵੇ, ਗਰੀਬ ਫੀਸਾਂ ਨਹੀਂ ਦੇ ਸਕਦਾ ਮਹਿੰਗੀਆਂ। ਲੋੜ ਇਸ ਚੀਜ਼ ਦੀ ਆ। ਹੁਸ਼ਿਆਰ ਬਹੁਤ ਹੈ ਬੱਚੇ, ਉਹ ਦਿਹਾੜੀਆਂ ਕਰ ਕਰਕੇ ਪਲਿਆ ਸੀ ਭੀਮ ਰਾਓ ਅੰਬੇਡਕਰ, ਜਿਹਨੇ ਸੰਵਿਧਾਨ ਰਚਾਇਆ, ਉਹਦੇ ਤੋਂ ਵੱਡਾ ਬੰਦਾ ਨਹੀਂ ਅੱਜ ਤੱਕ ਪੈਦਾ ਹੋਇਆ। ਆਓ, ਆਪਣੇ ਗੁਰੂਆਂ ਦੀ ਕਸਮ ਖਾਓ, ਆਓ ਡਾਕਟਰ ਭੀਮ ਰਾਓ ਨੂੰ ਯਾਦ ਕਰੋ, ਆਓ ਮੇਰੇ ਸਿਰ ਤੇ ਹੱਥ ਰੱਖੋ ਤੇ ਇੱਕ ਸਕੂਲ, ਇੱਕ ਕਾਲਜ, ਇੱਕ ਯੂਨੀਵਰਸਿਟੀ ਐਸੀ ਲਾਈਏ ਜਿੱਥੇ ਗਰੀਬ ਤੇ ਅਮੀਰ ਦਾ ਬੱਚਾ ਇਕੱਠੇ ਕਰ ਸਕਣ।
ਇਹ ਇੱਕ ਰੈਲੀ ਨਹੀਂ ਸੀ, ਇੱਕ ਸਮਾਗਮ ਹੀ ਰੱਖਿਆ ਗਿਆ ਸੀਗਾ ਹੰਸਰਾਜ ਜੀ ਦਾ ਪਿੰਡ ਵਿੱਚ। ਪਰ ਮੇਰੇ ਪਿੰਡ ਵਾਲਿਆਂ ਨੇ ਮੈਨੂੰ ਬਹੁਤ ਸਹਿਯੋਗ ਦਿੱਤਾ ਵੀ ਇੱਕ ਰੈਲੀ ਦਾ ਰੂਪ ਧਾਰ ਗਿਆ। ਅੱਜ 200 ਤੋਂ ਵੱਧ ਪਰਿਵਾਰ ਜਿਹੜੇ ਮੇਰੇ ਨਾਲ ਬੀਜੇਪੀ ਦੇ ਵਿੱਚ ਸ਼ਾਮਲ ਹੋਏ।
ਕਿੱਦਾਂ ਲੱਗਦਾ ਜੀ ਤੁਹਾਡੇ ਪਿੰਡ ਦੇ ਵਿੱਚ?
ਮੇਰੇ ਪਿੰਡ 'ਚ ਐਂ ਲੱਗਦਾ ਵੀ ਸਾਰੇ ਪੰਜਾਬ ਤੋਂ ਵੱਧ ਲੀਡ ਜਿਹੜੀ ਸਲੀਣਾ ਪਿੰਡ 'ਚ ਨਿਕਲੀ।
ਕੀ ਕਹੋਗੇ ਆਮ ਲੋਕਾਂ ਨੂੰ?
ਆਮ ਲੋਕਾਂ ਨੂੰ ਇਹ ਕਵਾਂਗੇ ਵੀ ਤੀਸਰੀ ਵਾਰ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਬਣਨ ਜਾ ਰਹੇ ਆ, ਵੀ ਸਾਰਿਆਂ ਨੂੰ ਅਪੀਲ ਆ ਵੀ ਸਾਈਂ ਹੰਸਰਾਜ ਜੀ ਹੰਸ ਜੀ ਨੂੰ ਵੋਟਾਂ ਪਾਓ।
ਸਾਡੀ ਪਾਰਟੀ ਹਮੇਸ਼ਾ ਕਿਸਾਨਾਂ ਨਾਲ ਸਾਥ ਦਿੰਦੀ ਹੈ। ਤੁਹਾਡਾ ਦਾਸ ਰਾਜ ਸਭਾ ਦਾ ਮੈਂਬਰ ਸੀ। ਜਦੋਂ ਇਹ ਕਾਲੇ ਕਾਨੂੰਨ ਇੰਟਰੋਡਿਊਸ ਹੋਏ ਨੇ, ਮੇਰੀ ਪਾਰਟੀ ਨੇ ਡਿਊਟੀ ਲਾਈ, ਪਹਿਲਾ ਬੁਲਾਰਾ ਇਹਨਾਂ ਕਾਨੂੰਨਾਂ ਦੇ ਖਿਲਾਫ ਪ੍ਰਤਾਪ ਸਿੰਘ ਬਾਜਵਾ ਹੋਏਗਾ। ਟਾਈਮ ਆ ਗਿਆ ਤੇ ਪਾਰਟੀ ਇਹ ਤੁਹਾਨੂੰ ਯਕੀਨ ਦਿਵਾਉਂਦੀ ਹੈ, ਜਿਹੜੀ ਸਾਡੀ ਪਹਿਲੀ ਗਰੰਟੀ ਹੈ, ਪਹਿਲੀ ਗਰੰਟੀ ਵਿੱਚ ਅਸੀਂ ਇਹ ਮੰਨ ਲਿਆ ਕਿ ਅਸੀਂ ਕਿਸਾਨਾਂ ਨੂੰ ਐਮਐਸਪੀ ਡਾਕਟਰ ਸਵਾਮੀਨਾਥਨ ਦੇ ਫਾਰਮੂਲੇ ਦੇ ਮੁਤਾਬਕ ਦੇਵਾਂਗੇ। ਕਾਂਗਰਸ ਦੀ ਸਰਕਾਰ ਬਣੇਗੀ, ਜਿਹੜਾ ਪਹਿਲਾ ਕੰਮ ਅਸੀਂ ਕਰਾਂਗੇ, ਜਿਸ ਕਾਰਨ ਕਿਸਾਨ ਸੰਘਰਸ਼ ਕਰ ਰਹੇ ਨੇ, ਅਸੀਂ ਤੁਹਾਨੂੰ ਐਮਐਸਪੀ C2 50% ਜਿਹੜਾ ਡਾਕਟਰ ਸਵਾਮੀਨਾਥਨ ਜੀ ਦਾ ਫਾਰਮੂਲਾ ਹੈ, ਉਹਦੇ ਮੁਤਾਬਕ ਤੁਹਾਨੂੰ ਦੇਵਾਂਗੇ। ਖੇਤ ਮਜ਼ਦੂਰਾਂ ਦਾ ਤੇ ਕਿਸਾਨਾਂ ਦੇ ਜਿਹੜੇ ਕਰਜ਼ੇ ਨੇ, ਉਹਨਾਂ ਦੀ ਮਾਫੀ ਦੀ ਕਮਿਸ਼ਨ ਬਿਠਾਵਾਂਗੇ। ਕਰਜ਼ਿਆਂ ਦੀ ਮਾਫੀ ਆਉਂਦੇ ਸਾਲਾਂ 'ਚ ਕੀਤੀ ਜਾਏਗੀ। ਆਪਣੀ ਮਿਲਟਰੀ ਦੀ, ਵੇਖੋ ਮੇਰੀ ਗੱਲ ਸੁਣੋ ਮੇਰੇ ਵੀਰੋ, ਸਾਡੀ ਪਛਾਣ ਸੀ ਜੈ ਜਵਾਨ ਤੇ ਜੈ ਕਿਸਾਨ। ਉਹ ਪਹਿਲੀ ਸਰਕਾਰ ਜਿਹਨੇ ਮਿਲਟਰੀ ਦੀ ਭਰਤੀ ਬੰਦ ਕਰਤੀ। 70% ਪਰਿਵਾਰਾਂ ਦੇ ਇੱਕ ਇੱਕ ਜੀ ਫੌਜ ਵਿੱਚ ਜਾਂਦਾ ਸੀ। 18 ਤੋਂ 36 ਸਾਲ ਦੀ ਉਮਰ ਦੇ ਵਿੱਚ ਅਸੀਂ ਆਪਣੇ ਮਜ਼ਬੂਤ ਮੋਢਿਆਂ ਤੇ ਰਾਈਫਲ ਚੁੱਕਦੇ ਸੀ ਦੇਸ਼ ਵਾਸਤੇ, ਤੇ 36 ਸਾਲਾਂ 'ਚ ਰਿਟਾਇਰਮੈਂਟ ਤੇ ਆ ਕੇ ਇਹੀ ਮਜ਼ਬੂਤ ਮੋਢਿਆਂ ਤੇ ਫਿਰ ਜਿਹੜਾ ਹਲ ਸੀ ਉਹ ਰੱਖਿਆ ਜਾਂਦਾ ਸੀ, ਉਹਦੇ ਨਾਲ ਵਾਹੀ ਕੀਤੀ ਜਾਂਦੀ, ਦੇਸ਼ ਦਾ ਪੇਟ ਪਾਲਿਆ ਜਾਂਦਾ ਸੀ। ਨਾ ਇਹਨਾਂ ਜਵਾਨ ਰਹਿਣ ਦਿੱਤਾ, ਨਾ ਇਹਨਾਂ ਨੇ ਕਿਸਾਨ ਰਹਿਣ ਦਿੱਤਾ।
ਅੱਜ ਵਧਾਈ ਦੇਣਾ ਆਪਦੇ ਵੱਡੇ ਭਰਾ ਸਰਦਾਰ ਸੁਖਪਾਲ ਸਿੰਘ ਭੁੱਲਰ ਨੂੰ ਕਿ ਅੱਜ ਮੈਨੂੰ ਐ ਲੱਗਦਾ ਕਿ 24 ਦਾ ਰਿਜ਼ਲਟ ਤਾਂ 4 ਤਰੀਕ ਨੂੰ ਆਉਣਾ ਹੈ, ਪਰ ਅੱਜ ਵਲਟੋਹੇ ਵਾਲਿਓ, ਖੇਮਕਰਨ ਵਾਲਿਓ, ਅੱਜ ਤੁਸੀਂ ਸਿਰੇ ਲਾਤੀ। ਅੱਜ 27 ਦਾ ਰਿਜ਼ਲਟ ਵੀ ਦੇਤਾ ਕਿ ਸੁਖਪਾਲ ਸਿੰਘ ਵੱਡੀ ਲੀਡ ਲੈ ਕੇ 27 ਚ ਐਮਐਲਏ ਬਣੂਗਾ ਤੇ ਬਾਜਵਾ ਸਾਹਿਬ ਮੰਤਰੀ ਤੁਸੀਂ ਬਣਾ ਕੇ ਲਿਆਉਣਾ ਹੈ। ਇਹ ਜ਼ਿੰਮੇਵਾਰੀ ਹੈ ਤੁਹਾਡੀ। ਮਤਦਾਨ ਕਰਨ ਜਾ ਰਹੇ ਹੋ। ਮਤ ਦਾ ਮਤਲਬ ਆ ਅਸੀਂ ਆਪਦੀ ਮੱਤ ਨੂੰ ਦਾਨ ਕਰਨਾ ਤੇ ਸੋਚ ਸਮਝ ਕੇ।
कांग्रेस पार्टी को, राहुल जी को खड़गे जी के नेतृत्व में पसंद कर रही है और भारतीय जनता पार्टी का जो कुशासन है, चाहे उसमें किसानों की हालत हो, चाहे मजदूर हो, चाहे सामान्य वर्ग का कोई भी व्यक्ति हो, सभी दुखी हैं। बेरोज़गारी चरम पर, महंगाई चरम पर, सभी दुखी हैं। तो एक उम्मीद की किरण कांग्रेस पार्टी के रूप में राहुल गांधी जी पर निगाह टिकाकर पूरा देश बैठा है और जो मतदान इस समय हो रहा है, वो राहुल गांधी जी को प्रधानमंत्री बनाने, इंडिया गठबंधन को जिताने की दिशा में चल रहा है।
ਵਿਖੇ ਅਸੀਂ ਆਏ ਹਾਂ, ਤੁਹਾਨੂੰ ਪਤਾ ਵੀ 1 ਜੂਨ ਨੂੰ ਵੋਟਾਂ ਪੈਣ ਜਾ ਰਹੀਆਂ ਲੋਕ ਸਭਾ ਦੀਆਂ। ਸਾਡੇ ਡਾਕਟਰ ਧਰਮਵੀਰ ਗਾਂਧੀ ਜੀ, ਕਾਂਗਰਸ ਪਾਰਟੀ ਵੱਲੋਂ ਟਿਕਟ ਡਾਕਟਰ ਗਾਂਧੀ ਜੀ ਨੂੰ ਦਿੱਤੀ ਗਈ ਆ। ਉਸ ਸੰਬੰਧ ਦੇ ਵਿੱਚ ਕਾਫੀ ਦਿਨਾਂ ਤੋਂ ਇੱਥੇ ਚੱਕਰ ਲੱਗ ਰਹੇ ਨੇ, ਡੋਰ ਟੂ ਡੋਰ ਵੀ ਜਾ ਰਹੇ ਆ, ਪਰ ਸਾਡੇ ਅੱਜ ਜਿਹੜੇ ਕਾਜੀ ਮੁਹੰਮਦ ਨਿਜ਼ਾਮੁਦੀਨ ਜੀ ਨੇ, ਜੋ ਆਲ ਇੰਡੀਆ ਕਾਂਗਰਸ ਕਮੇਟੀ ਦੇ ਸਚਿਵ ਨੇ ਤੇ ਉੱਤਰਾਖੰਡ ਦੇ ਵਿੱਚ ਤਿੰਨ ਵਾਰ ਐਮਐਲਏ ਰਹਿ ਚੁੱਕੇ ਨੇ, ਉਹਨਾਂ ਦੀ ਉਚੇਚੇ ਤੌਰ ਤੇ ਇੱਥੇ ਡਿਊਟੀ ਲੱਗੀ ਆ। ਉਸ ਸੰਬੰਧ ਦੇ ਵਿੱਚ ਅੱਜ ਅਸੀਂ ਸ੍ਰੀ ਅਸ਼ਵਨੀ ਗੁਪਤਾ ਜੀ ਨੇ, ਜੋ ਸਾਡੇ ਮਿਊਨਿਸਪਲ ਕਮੇਟੀ ਸਮਾਣਾ ਦੇ ਪ੍ਰਧਾਨ ਨੇ, ਸਾਡਾ ਮੰਗਤ ਮਵੀ ਆ, ਉਹ ਸਾਡਾ ਬਲਾਕ ਦਾ ਪ੍ਰਧਾਨ ਵੀ ਆ, ਇਹਨਾਂ ਦੀ ਸਾਰੀ ਟੀਮ ਜਿਹੜੀ, ਜਿੰਨੇ ਐਮਸੀ ਸਾਹਿਬਾਨ ਆਏ ਨੇ ਕਾਂਗਰਸ ਨੂੰ ਪਿਆਰ ਕਰਨ ਵਾਲੇ, ਉਹ ਸਾਰੇ ਇੱਥੇ ਪਹੁੰਚੇ ਨੇ। ਉਹਨਾਂ ਨੂੰ ਇਹ ਦਿਸ਼ਾ ਅਤੇ ਦਸ਼ਾ ਸਾਰੀ ਜਾਣਕਾਰੀ ਪਹਿਲਾਂ ਦਫ਼ਤਰ ਵੀ ਦੇ ਕੇ ਆਏ ਨੇ। ਇਹ ਸਾਨੂੰ ਜੋ ਵੀ ਡਾਇਰੈਕਸ਼ਨ ਦੇਣਗੇ, ਅਸੀਂ ਉਹਦੇ ਮੁਤਾਬਕ ਜਿਹੜੀ ਲੋਕ ਸਭਾ ਦੀ ਉਚੇਚੇ ਤੌਰ ਤੇ ਅੱਜ ਸਮਾਣੇ 'ਚ ਹੈ, ਅਸੀਂ ਸਮਾਣੇ 'ਚ ਜਿਸ ਤਰ੍ਹਾਂ ਵੀ ਸਾਨੂੰ ਇਹ ਹੁਕਮ ਕਰਨਗੇ, ਅਸੀਂ ਉਸ ਤਰੀਕੇ ਦੇ ਨਾਲ ਅੱਗੇ ਵੱਧ ਕੇ ਅਸੀਂ ਡਾਕਟਰ ਗਾਂਧੀ ਨੂੰ।
ਮੈਂ ਆਪ ਜੀ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਹੁਣ ਅਸੀਂ ਆਪਣੀ ਇਲੈਕਸ਼ਨ ਛੱਡ ਕੇ ਸਰਪੰਚ ਸਾਹਿਬ ਪਰਮਜੀਤ ਸਿੰਘ, ਜਿਹੜਾ ਕਿ ਪਿੰਡ ਅਕਲਪੁਰ ਹੈ, ਫਿਲੌਰ ਹਲਕੇ ਦਾ ਹੈ, ਜਲੰਧਰ ਲੋਕ ਸਭਾ 'ਚ ਪੈਂਦਾ, ਇੱਥੇ ਪਹੁੰਚੇ ਹਾਂ। ਇਹਨਾਂ ਨੂੰ ਰਾਤ ਪੁਲਿਸ ਚੱਕਣ ਆਈ ਸੀ। ਇਹਨਾਂ ਨੇ ਕਿਹਾ, ਮੈਂ ਨੰਬਰਦਾਰ ਵੀ ਹਾਂ, ਪਹਿਲਾਂ ਡੀਸੀ ਦੀ ਪਰਮਿਸ਼ਨ ਲੈ ਕੇ ਆਓ। ਫਿਰ ਸਵੇਰੇ ਤੜਕੇ ਹੀ ਇਹਨਾਂ ਦਾ ਘਰ ਘੇਰ ਲਿਆ। ਆ ਪੁਲਿਸ ਖੜੀ ਹੈ। ਇੱਥੋਂ ਜਲੰਧਰ 50 ਕਿਲੋਮੀਟਰ ਹੈ, ਲੇਕਿਨ ਇੱਥੇ ਵੀ ਕਿਸਾਨਾਂ ਨੂੰ ਨਜ਼ਰਬੰਦ ਕੀਤਾ ਗਿਆ। ਪੂਰੇ ਹਲਕੇ ਦੇ ਵਿੱਚ ਕਿਸਾਨ ਲੀਡਰ ਨਜ਼ਰਬੰਦ ਹੈ, ਇੰਪਲਾਈਜ਼ ਲੀਡਰ ਨਜ਼ਰਬੰਦ ਹੈ। ਕਿ ਤੁਹਾਡਾ ਕਿਸਾਨੀ ਨਾਲ ਕਿਆ ਵੈਰ ਹੈ? ਤੁਸੀਂ ਸਾਡੇ ਸਰਪੰਚ, ਨੰਬਰਦਾਰ, ਇੱਕ ਕਿਸਾਨ ਲੀਡਰ ਨੂੰ ਘਰ ਵਿੱਚ ਨਜ਼ਰਬੰਦ ਕੀਤਾ ਵਾ। ਜੇ ਇੰਨੇ ਹਰਮਨ ਪਿਆਰੇ ਆ ਤਾਂ ਸਾਰਿਆਂ ਨੂੰ ਕਹਿਣ ਕਿ ਉਹਨਾਂ ਪਾਸ ਆਵੇ ਮਿਲਣ ਵਾਸਤੇ। ਉਹ ਘਰਾਂ 'ਚ ਨਜ਼ਰਬੰਦ ਕਰੀ ਬੈਠੇ ਆ ਕਿਸਾਨੀ ਨੂੰ, ਉਹ ਨਜ਼ਰਬੰਦੀ ਕਰੀ ਬੈਠੇ ਸਾਡੇ ਕਰਮਚਾਰੀਆਂ ਨੂੰ। ਇਸ ਕਰਕੇ ਅਸੀਂ ਇਸ ਗੱਲ ਦੀ ਘੋਰ ਨਿੰਦਿਆ ਕਰਦੇ ਹਾਂ।
ਹਾਲਾਤ ਕਰੇ ਹੋਏ ਸਰਕਾਰ?
ਹਾਲਾਤ ਦੇਖੋ ਜੀ, ਰਾਤ ਵੀ 12-1 ਵਜੇ ਪੁਲਿਸ ਆਈ ਸੀ ਐਸਐਚਓ, ਕਹਿੰਦੇ ਲੈ ਕੇ ਜਾਣਾ। ਮੈਂ ਕਿਹਾ ਮੇਰੇ ਮਾਤਾ ਜੀ ਸੀਰੀਅਸ ਹੈ, ਮੈਂ ਜਾ ਨਹੀਂ ਸਕਦਾ। ਮੈਂ ਇੱਕ ਨੰਬਰਦਾਰ ਆ, ਡੀਸੀ ਦੇ ਆਰਡਰ ਤੋਂ ਬਿਨਾਂ ਨਹੀਂ ਜਾ ਸਕਦਾ। ਇਸ ਕਰਕੇ ਮੈਂ ਆਪਣੇ ਘਰ ਦੇ ਵਿੱਚ ਬੇਸ਼ੱਕ ਰੋਕਣਾ ਰੋਕ ਸਕਦੇ, ਨਹੀਂ ਤਾਂ ਮੈਂ ਨਹੀਂ ਰੋਕ ਸਕਦਾ।
ਅੱਜ 1.5 ਲੱਖ ਯਾਤਰੀ ਰੋਜ਼ ਆਉਂਦਾ ਤੇ ਬੜਾ ਪ੍ਰਭਾਵ ਲੈ ਕੇ ਆਉਂਦਾ। ਮੈਂ 4 ਮਹੀਨੇ ਪਹਿਲੋਂ ਇਹਨਾਂ ਨੂੰ ਅਲਾਰਮਿੰਗ ਲੈਟਰ ਦਿੱਤੀ ਸੀ ਵੀ ਆਹ ਤੁਹਾਡੇ ਸ਼ਹਿਰ ਦਾ ਹਾਲ ਹੈ ਬੜਾ, ਤੁਹਾਨੂੰ ਪਤਾ ਮੀਡੀਆ ਰਾਹੀਂ ਮੈਂ ਉਦੋਂ ਵੀ 16 ਪੁਆਇੰਟ ਦਿੱਤੇ ਸੀ ਵੀ ਜਿਹੜੇ ਖਾਸ ਕਰ ਰੇਲਵੇ ਸਟੇਸ਼ਨ, ਬੱਸ ਸਟੈਂਡ ਹੈ, ਉਹਨਾਂ ਦੇ ਹਾਲ ਤੇ ਵੇਖੋ ਜਾ ਕੇ ਕੀ ਹੈ। ਜਾਂ ਤਾਂ ਜਿੱਥੇ ਕੋਈ ਯਾਤਰੀ ਆਉਂਦੇ ਨੇ, ਉੱਥੇ ਵੀ ਬਹੁਤ ਕੂੜੇ ਦਾ ਬੁਰਾ ਹਾਲ ਆ। ਹੈਰੀਟੇਜ ਸਟਰੀਟ ਹੈ, ਉਹਦੀ ਸਫਾਈ ਦਾ ਕੋਈ ਪ੍ਰਬੰਧ ਨਹੀਂ ਹੈਗਾ। ਅੱਜ ਲੋਕਾਂ ਨੂੰ ਗੰਦਾ ਪਾਣੀ ਪੀਣ ਲਈ ਕਿਉਂ ਮਜਬੂਰ ਕਰ ਰਹੇ ਤੇ ਕੀ ਦੋਸ਼ੀ ਹੈ?
ਕਿ
ਸ਼੍ਰੋਮਣੀ ਅਕਾਲੀ ਦਲ ਨੇ ਮੈਦਾਨ 'ਚ ਉਤਾਰਿਆ ਹੈ ਜੀ, ਪਰ ਜਿਸ ਤਰੀਕੇ ਦਾ ਲੋਕਾਂ ਦਾ ਪਿਆਰ ਮਿਲਦਾ ਹੈ, ਰੱਖੀ ਦੇ ਇਕੱਠ ਹੈ ਤੇ ਰੈਲੀਆਂ ਬਣ ਜਾਂਦੀਆਂ ਹੈ, ਰੈਲੀ ਰੱਖੀ ਦੀ ਹੈ ਤੇ ਵਿਸ਼ਾਲ ਰੈਲੀਆਂ ਬਣ ਜਾਂਦੀਆਂ ਜੀ। ਇਹਦੇ ਤੋਂ ਹੀ ਲੋਕਾਂ ਦੇ ਹੁੰਗਾਰੇ ਦਾ ਪਤਾ ਲੱਗਦਾ ਹੈ ਕਿ 44 45 ਡਿਗਰੀ ਟੈਂਪਰੇਚਰ ਹੋਵੇ, ਦੁਪਹਿਰ ਦਾ ਟਾਈਮ ਹੋਵੇ ਤੇ ਫਿਰ ਤੁਹਾਡੇ ਉੱਥੇ ਹਜ਼ਾਰਾਂ ਦੇ ਇਕੱਠ ਹੋਣ, ਉੱਥੇ ਪਤਾ ਲੱਗਦਾ ਹੈ ਕਿ ਲੋਕ ਕੀ ਚਾਹੁੰਦੇ ਨੇ ਜਾਂ ਲੋਕਾਂ ਦੀ ਭਾਵਨਾ ਕੀ ਹੈ। ਤੇ ਪ੍ਰਤੱਖ ਰੂਪ 'ਚ ਨਜ਼ਰ ਆ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਵੱਡੀ ਜਿੱਤ ਪ੍ਰਾਪਤ ਕਰੂਗਾ। ਔਰ ਕਿਉਂਕਿ ਮੈਂ ਆਪਣੀ ਜ਼ਿੰਦਗੀ 'ਚ ਹਾਂ ਪੱਖੀ ਰਾਜਨੀਤੀ ਕੀਤੀ ਹੈ। ਮੇਰੇ ਇਲਾਕੇ ਦੇ ਲੋਕ ਜਾਣਦੇ ਨੇ ਮੇਰੇ ਬਾਰੇ, ਉਹਨਾਂ ਨੂੰ ਪਤਾ ਹੈ ਕਿ ਮੇਰਾ ਸੁਭਾਅ ਕਿਸ ਤਰ੍ਹਾਂ ਦਾ। ਵੈਸੇ ਤੇ ਸਾਰੀ ਜਨਤਾ ਨੇ, ਭਾਵੇਂ ਮੈਨੂੰ ਕੋਈ ਮਿਲਿਆ ਨਹੀਂ ਮਿਲਿਆ, ਮੇਰੇ ਬਾਰੇ ਸਾਰਿਆਂ ਨੂੰ ਪਤਾ ਹੈ ਕਿ ਮੈਂ ਜਿਸ ਜਜ਼ਬੇ ਨਾਲ, ਜਿਸ ਨਿਡਰਤਾ ਦੇ ਨਾਲ ਜਿਹੜਾ ਪੰਥ ਦਾ, ਪੰਜਾਬ ਦਾ ਕੋਈ ਮਸਲਾ ਜਾਂ ਮੁੱਦਾ ਹੁੰਦਾ ਹੈ, ਉਹਦੇ ਉੱਤੇ ਆਪਦੀ ਆਵਾਜ਼ ਬੁਲੰਦ ਕਰੀਦੀ ਹੈ। ਉਹਦੇ ਵਾਸਤੇ ਜੋ ਕਰ ਸਕਦੇ ਹੁੰਦੇ ਹਾਂ, ਉਹ ਕਰੀਦਾ।
ਸਰਦਾਰ ਵਿਰਸਾ ਸਿੰਘ ਵਲਟੋਹਾ ਸਾਡੇ ਕੋਲ, ਮੈਂ ਸੁਖਵੰਤ ਸਿੰਘ ਔਰ ਥਾਣਾ ਸਿਪਾਹੀ ਮੇਰੇ ਡੇਰੇ ਆਏ ਸੀ ਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕੀਤਾ ਤੇ ਬੜੀ ਹੁੰਮ ਹੁਮਾ ਕੇ ਉਹਨਾਂ ਦੇ ਨਾਲ ਆ ਤੇ ਨਾਲ ਰਵਾਂਗੇ। ਸਰਦਾਰ ਵਿਰਸਾ ਸਿੰਘ ਵਲਟੋਹਾ ਇੱਥੇ ਤੇ ਇਕੱਠ ਅਸੀਂ ਬਹੁਤ ਕੀਤਾ, ਇਕੱਠ ਹੁਣ ਕੀਤਾ ਤੇ ਅਸੀਂ ਅਕਾਲੀ ਦਲ ਦੇ ਜਿੱਤ ਪ੍ਰਾਪਤ ਕਰਕੇ ਵਿਰਸਾ ਸਿੰਘ ਵਲਟੋਹੇ ਦੇ ਹੱਕ 'ਚ। ਅਸੀਂ ਪਿੰਡ ਵਡਾਲਾ ਜੌਹਲ ਦੇ ਨਜ਼ਦੀਕ ਆਪਣੇ ਮਜ਼ਦੂਰ ਤੇ ਕਿਸਾਨ ਜਥੇਬੰਦੀ, ਪਿੰਡ ਵਾਸੀ ਸਾਰਿਆਂ ਨੇ ਵਿਰਸਾ ਸਿੰਘ ਵਲਟੋਹੇ ਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਜਿੱਤ ਪ੍ਰਾਪਤ ਕਰਾਂਗੇ। ਸਾਨੂੰ ਪਿੰਡ ਵਾਸੀਆਂ ਵੱਲੋਂ ਵੀ ਬਹੁਤ ਹੁੰਗਾਰਾ ਮਿਲਿਆ, ਬੜੇ ਹੀ ਧੰਨਵਾਦੀ ਹਾਂ।
ਕਿਸ ਸੰਬੰਧ ਵਿੱਚ ਫਲੈਗ ਮਾਰਚ ਕੱਢਿਆ ਗਿਆ?
1 ਜੂਨ ਨੂੰ ਲੋਕ ਸਭਾ ਦੀ ਇਲੈਕਸ਼ਨ ਆ ਰਹੀ ਹੈ, ਉਸ ਦੇ ਮੱਦੇਨਜ਼ਰ ਇਹ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਜਿਹੜਾ ਮਤਦਾਤਾ ਹੈ, ਉਹਨਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਪੈਦਾ ਕਰਨ ਲਈ ਇਹ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਸਾਡੇ ਕੋਲ ਪੈਰਾਮਿਲਟਰੀ ਫੋਰਸਸ ਆ ਚੁੱਕੀਆਂ ਹਨ। ਅਸੀਂ ਇਹ ਇਲੈਕਸ਼ਨ ਬਿਲਕੁਲ ਸ਼ਾਂਤੀਪੂਰਵਕ ਸਿਰੇ ਚੜ੍ਹਾਵਾਂਗੇ।
ਇਲੈਕਸ਼ਨ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ?
ਇਲੈਕਸ਼ਨਾਂ ਨੂੰ ਲੈ ਕੇ ਦੇਖੋ, 24 ਘੰਟੇ ਸਾਡੇ ਇੰਟਰ ਡਿਸਟ੍ਰਿਕਟ ਨਾਕੇ ਪੈਂਦੇ ਨੇ। ਇਹ 24 ਘੰਟੇ ਸਾਡੇ ਨਾਕੇ ਚੱਲ ਰਹੇ ਨੇ ਲਗਾਤਾਰ ਤੇ ਇੰਟਰਨਲ ਨਾਕੇ ਵੀ ਕੰਟੀਨਿਊ ਜਾਰੀ ਨੇ ਸਾਡੇ, ਜਿਸ ਕਰਕੇ ਕੋਈ ਜਿਹੜਾ ਮਾੜੇ ਚੰਗੇ ਅਨਸਰ ਨੇ, ਉਹਨਾਂ ਨੂੰ ਆਪਣਾ ਠੱਲ੍ਹ ਪਾਈ ਜਾ ਸਕੇ। ਅਸੀਂ ਅੱਜ ਸਾਰਾ ਸ਼ਹਿਰ ਕਵਰ ਕਰਾਂਗੇ ਤੇ ਰੂਰਲ ਏਰੀਆ ਵੀ ਕਵਰ ਕਰਾਂਗੇ।
ਸਾਰੇ ਬਹੁਤ ਹੀ ਸਤਿਕਾਰਯੋਗ ਪਟਿਆਲਾ ਲੋਕ ਸਭਾ ਹਲਕੇ ਦੇ ਵਸਨੀਕ, ਮੈਂ ਅੱਜ ਤੁਹਾਡੇ ਸਾਰਿਆਂ ਦੇ ਦਿਲੋਂ ਧੰਨਵਾਦੀ ਹੈ ਕਿ ਤੁਸੀਂ ਸਾਰਿਆਂ ਨੇ ਹੁੰਮ ਹੁਮਾ ਕੇ ਕੱਲ੍ਹ ਆ ਕੇ ਜੋ ਫਤਿਹ ਰੈਲੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਬੀਜੇਪੀ ਦੇ ਉਮੀਦਵਾਰਾਂ ਲਈ, ਮੇਰੇ ਲਈ ਆਏ ਸੀ, ਉਹਦੇ ਵਿੱਚ ਤੁਸੀਂ ਹਿੱਸਾ ਪਾ ਕੇ ਇੱਕ ਬਹੁਤ ਵੱਡਾ ਸਾਥ ਦਿੱਤਾ। ਮੈਨੂੰ ਪੂਰਾ ਭਰੋਸਾ ਹੈ ਕਿ ਕੱਲ੍ਹ ਦੀ ਫਤਿਹ ਰੈਲੀ ਦੇ ਵਿੱਚ ਜਿਹੜਾ ਤੁਸੀਂ ਹਿੱਸਾ ਪਾਇਆ ਕਿ ਜੋ ਪਹਿਲੀ ਤਰੀਕ ਨੂੰ ਵੋਟਾਂ ਪੈਣਗੀਆਂ, ਉਹ ਤੁਸੀਂ 4 ਨੰਬਰ ਬਟਨ ਦੱਬ ਕੇ ਮੈਨੂੰ ਸੰਸਦ ਦੇ ਵਿੱਚ ਭੇਜੋ ਕਿ ਤੁਸੀਂ ਔਰ ਮੈਂ, ਅਸੀਂ ਇਕੱਠਾ ਮੋਦੀ ਜੀ ਦਾ ਜੋ ਸੁਪਨਾ ਹੈ ਵਿਕਸਿਤ ਪੰਜਾਬ ਦੇ ਲਈ ਔਰ ਤੁਹਾਡਾ ਔਰ ਤੁਹਾਡੇ ਬੱਚਿਆਂ ਦੇ ਭਵਿੱਖ ਲਈ ਮੈਂ ਕੰਮ ਕਰ ਸਕਾਂ।